ਪੁਲਿਸ ਨਾਲ ਕਰਾਸ ਫਾਇਰਿੰਗ ਦੌਰਾਨ ਦੋ ਲੁਟੇਰੇ ਜ਼ਖਮੀ ਅਤੇ ਲੁੱਟ ਧਮਕੀ, ਗੋਲੀਬਾਰੀ ਦੇ ਦੋਸ਼ 'ਚ ਪੰਜ ਗ੍ਰਿਫ਼ਤਾਰ। ਪੁਲਿਸ ਨਾਲ ਹੋਈ ਕਰਾਸ ਫਾਇਰਿੰਗ ਦੌਰਾਨ ਜ਼ਖਮੀ ਕਰਕੇ ਪੁਲਿਸ ਨੇ ਲੁਟੇਰਿਆਂ ਨੂੰ ਭਾਰੀ ਮਾਤਰਾ ਵਿੱਚ ਹਥਿਆਰਾਂ ਸਮੇਤ ਕੀਤਾ ਕਾਬੂ ਅਤੇ ਜਾਂਚ ਦੌਰਾਨ ਪੁਲਿਸ ਨੇ ਉਨ੍ਹਾਂ ਦੇ ਤਿੰਨ ਹੋਰ ਸਾਥੀਆਂ ਨੂੰ ਵੀ ਕੀਤਾ ਗ੍ਰਿਫ਼ਤਾਰ। ਜਾਣਕਾਰੀ ਦਿੰਦਿਆਂ ਹੋਇਆਂ Jalandhar ਪੁਲਿਸ ਨੇ ਦੱਸਿਆ ਕਿ ਸ਼ਹਿਰ ਵਾਸੀ ਸ਼੍ਰੀ ਸ਼ੰਕਰ ਨੇ ਦੱਸਿਆ ਕਿ ਪਿਸਤੌਲ ਨਾਲ ਲੈਸ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਲੁੱਟ ਲਿਆ ਅਤੇ ਹਵਾ ਵਿੱਚ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਗਏ। ਸ਼ਿਕਾਇਤ ਦੇ ਆਧਾਰ ਤੇ ਥਾਣਾ ਬਸਤੀ ਬਾਵਾ ਖੇਲ Jalandhar ਵਿਖੇ ਅਸਲਾ ਐਕਟ ਦਰਜ ਕੀਤਾ ਗਿਆ ਅਤੇ ਜਾਂਚ ਦੌਰਾਨ ਪੁਲਿਸ ਨੇ ਦੱਸਿਆ ਕਿ ਜਿਵੇਂ ਹੀ ਪੁਲਿਸ ਉਨ੍ਹਾਂ ਵੱਲ ਪਹੁੰਚੀ ਤਾਂ ਸ਼ੱਕੀ ਵਿਅਕਤੀਆਂ ਨੇ ਪੁਲਿਸ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਇੱਕ ਗੋਲੀ ਪੁਲਿਸ ਦੀ ਗੱਡੀ ਦੀ ਵਿੰਡ ਸ਼ੀਲਡ 'ਚ ਜਾ ਵੱਜੀ ਅਤੇ ਪੁਲਿਸ ਨੇ ਦੱਸਿਆ ਕਿ ਇਸ ਦੌਰਾਨ ਸ਼ੱਕੀ ਵਿਅਕਤੀ ਖਾਲੀ ਪਲਾਟ 'ਚ ਉੱਥੋਂ ਫਰਾਰ ਹੋ ਗਏ। ਪੁਲਿਸ ਦੀ ਚੇਤਾਵਨੀ ਦੇ ਬਾਵਜੂਦ ਉਨ੍ਹਾਂ ਨੇ ਲਗਾਤਾਰ ਗੋਲੀਬਾਰੀ ਕੀਤੀ ਅਤੇ ਕਰਾਸ ਫਾਇਰ ਦੌਰਾਨ ਦੋਵੇਂ ਸ਼ੱਕੀ ਵਿਅਕਤੀ ਜ਼ਖਮੀ ਹੋ ਗਏ। ਥਾਣਾ ਡਿਵੀਜ਼ਨ ਨੰਬਰ 4 ਦੀ ਪੁਲਿਸ ਨੇ ਦੱਸਿਆ ਕਿ ਜਾਂਚ ਦੌਰਾਨ ਮੁਲਜ਼ਮ ਪਵਨ ਉਰਫ ਕਰਨ ਅਤੇ ਧਰੁਵ ਕੈਨੇਡਾ ਦਾ ਰਹਿਣ ਵਾਲਾ ਗੋਪਾ ਦੇ ਕਹਿਣ ਤੇ ਕੰਮ ਕਰਦੇ ਸਨ ਅਤੇ ਪੁਲਿਸ ਨੇ ਮੁਲਜ਼ਮਾਂ ਕੋਲੋਂ 32 ਬੋਰ ਦਾ ਇੱਕ ਪਿਸਤੌਲ, ਇੱਕ ਕਾਰਤੂਸ ਅਤੇ 315 ਬੋਰ ਦਾ ਦੇਸੀ ਕੱਟਾ, ਇੱਕ ਕਾਰਤੂਸ, ਇੱਕ ਮੋਟਰਸਾਈਕਲ ਅਤੇ 11,000 ਰੁਪਏ ਜ਼ਬਤ ਕੀਤੇ ਹਨ। ਪੁਲਿਸ ਨੇ ਦੱਸਿਆ ਕਿ ਗੋਪਾ ਦੇ ਨਿਰਦੇਸ਼ਾਂ ਤੇ ਜਤਿੰਦਰ ਉਰਫ ਭੋਲੂ ਨੇ 32 ਬੋਰ ਦਾ 10 ਰੌਂਦ ਅਤੇ ਸੁਰਿੰਦਰ ਸਿੰਘ ਅਤੇ ਸਤਬੀਰ ਨੇ 335 ਬੋਰ ਦਾ ਦੇਸੀ ਕੱਟਾ ਅਤੇ 2 ਰੌਂਦ ਸਪਲਾਈ ਕੀਤੇ ਸਨ। ਜਾਂਚ ਦੌਰਾਨ ਪੁਲਿਸ ਨੇ ਦੱਸਿਆ ਕਿ ਧਰੁਵ ਅਤੇ ਪਵਨ ਨੂੰ ਗੁਰਮੇਹਰ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ, ਜਿਸ ਦੀ ਕਾਰਵਾਈ ਦੀ ਵੀਡੀਓ ਬਣਾ ਕੇ ਗੋਪਾ ਨੂੰ ਭੇਜੀ ਗਈ ਸੀ, ਜਿਸ ਨੇ ਉਨ੍ਹਾਂ ਨੂੰ 25,000 ਰੁਪਏ ਦੇਣੇ ਸਨ। Jalandhar ਪੁਲਿਸ ਨੇ ਮੁਲਜ਼ਮ ਗੁਰਪਾਲ ਸਿੰਘ ਉਰਫ ਗੋਪਾ ਪਿੰਡ ਫਲਿਆਲੀ Jalandhar, ਜੋ ਕਿ ਹੁਣ ਕੈਨੇਡਾ ਵਿੱਚ ਹੈ, ਦਮਨਪ੍ਰੀਤ ਸਿੰਘ ਵਾਸੀ ਕਬੂਲਪੁਰ Jalandhar, ਪਰਮਵੀਰ ਸਿੰਘ ਮੁਬਾਰਕਪੁਰ ਸ਼ੇਖਾਂ Jalandhar ਅਤੇ ਸ਼ੁਭਮ ਵਾਸੀ ਪਿੰਡ ਫਲਿਆਲੀ Jalandhar. ਪੁਲਿਸ ਨੇ ਇਨ੍ਹਾਂ ਮੁਲਜ਼ਮਾਂ ਖਿਲਾਫ ਅਸਲਾ ਐਕਟ ਦਾ ਕੇਸ ਦਰਜ ਕਰ ਲਿਆ ਤੇ ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze TV.
ਇਹ ਅੱਜ ਤੋਂ 5-6 ਦਿਨ ਪਹਿਲਾਂ ਇੱਕ ਵਕੀਲ ਹੈ Jalandhar ਦੇ, ਇੱਥੇ ਪ੍ਰੈਕਟਿਸ ਕਰਦੇ ਹੈ, ਕੋਈ ਕੇਸ ਲੜ ਰਹੇ ਸੀਗੇ ਉਹ ਤੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ, ਗੇਟ ਤੇ ਦੋ ਰਾਊਂਡ ਫਾਇਰ ਹੋਏ ਸੀਗੇ। ਉਹਦੀ ਗੁੱਥੀ ਜਿਹੜੀ ਹੈ ਕ੍ਰਾਈਮ ਬ੍ਰਾਂਚ ਇੰਚਾਰਜ ਤੇ CIA incharge ਲੱਗੇ ਹੋਏ ਸੀਗੇ ਤੇ ਦੋ ਮੇਨ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਸੀਗੀ, ਉਹ ਫੜੇ ਗਏ। ਇਹ ਲਾਈਵ ਸਨੈਚਿੰਗ ਕਰ ਰਹੇ ਸੀਗੇ ਬਸਤੀ ਬਾਬਾ ਖਾਲ ਦੇ ਏਰੀਆ 'ਚ। ਇਨਫੋਰਮੇਸ਼ਨ ਕੰਟਰੋਲ ਰੂਮ 'ਚ ਗਈ, ਇਹਨਾਂ ਨੂੰ ਘੇਰਿਆ, ਅੰਧੇਰਾ ਸੀਗਾ ਜਿਸ ਜਗ੍ਹਾ ਤੇ, ਤੇ ਕਾਫੀ ਕ੍ਰਾਸ ਫਾਇਰਿੰਗ ਹੋਈ। ਇਹ 3 ਦਿਨ ਪਹਿਲਾਂ ਦੀ ਗੱਲ ਹੈ ਰਾਤ ਦੀ। ਕ੍ਰਾਸ ਫਾਇਰਿੰਗ 'ਚ ਕੋਈ 50 ਦੇ ਕਰੀਬ ਗੋਲੀਆਂ ਵੀ ਚੱਲੀਆਂ ਤੇ ਇਹ ਦੋਨੋਂ ਵਿਅਕਤੀ ਜ਼ਖਮੀ ਹੋ ਗਏ। ਦੋ ਵੈਪਨ ਇਹਨਾਂ ਦੇ ਪੋਜੀਸ਼ਨ ਤੋਂ ਮਿਲੇ, ਇੱਕ ਤੋਂ 315 ਬੋਰ ਦਾ ਕੰਟਰੀ ਮੇਡ ਵੈਪਨ ਹੈ ਤੇ 32 ਬੋਰ ਦੀ ਇੱਕ ਰਿਵਾਲਵਰ ਹੈ ਤੇ ਇਹਨਾਂ ਵਿੱਚੋਂ ਇੱਕ ਜਿਹੜਾ ਹੈ ਉਹਨੂੰ ਦੋ ਗੋਲੀਆਂ ਲੱਗੀਆਂ, ਪਹਿਲਾਂ ਕ੍ਰਿਟੀਕਲ ਸੀਗਾ, ਹੁਣ ਠੀਕ ਹੈ, ਤੇ ਇੱਕ ਨੂੰ ਇੱਕ ਗੋਲੀ ਲੱਗੀ ਹੈ।
ਜੀ।
ਪਹਿਲਾਂ ਵੀ ਇਹਨਾਂ ਤੇ ਦੋ ਤਿੰਨ ਸਨੈਚਿੰਗ ਦੇ ਪਰਚੇ ਹੈ।
ਜਦ ਇੰਟਰੋਗੇਸ਼ਨ ਹੋਈ ਇਹਨਾਂ ਦੀ, ਇਨਵੈਸਟੀਗੇਸ਼ਨ ਅੱਗੇ ਚਲੀ, ਉਸ ਤੋਂ ਬਾਅਦ ਇੱਕ ਗੁਰਪ੍ਰੀਤ ਗੁਰਪਾਲ ਅਲੀਆਸ ਗੋਪਾ ਕਰਕੇ ਵਿਅਕਤੀ ਹੈ, ਕਪੂਰਥਲੇ ਦਾ ਰਹਿਣ ਵਾਲਾ ਹੈ, ਜਿਹੜਾ ਫੋਰਨ 'ਚ ਬੈਠਾ ਹੈ। ਇਹਦੀ ਆਲਮੋਸਟ ਸਾਰੀ ਫੈਮਿਲੀ ਵੀ ਫੋਰਨ ਹੈ। ਇਹਦਾ ਇੱਕ ਹੋਰ ਐਸੋਸੀਏਟ ਹੈ ਸ਼ੁਭਮ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਹ ਵੀ ਫੋਰਨ ਬੈਠਾ ਹੈ। ਦੋਨੋਂ ਨਾਲ ਰਹਿੰਦੇ ਹੈ। ਇਹਨਾਂ ਨੇ ਇਨ ਦੋਨੋਂ ਵਿਅਕਤੀਆਂ ਨੂੰ, ਧਰੁਵ ਤੇ ਪਵਨ ਨੂੰ ਸੰਪਰਕ ਕਰਕੇ ਇਹ ਐਗਜ਼ੀਕਿਊਟ ਕਰਾਇਆ। ਜਿਹੜਾ ਗੋਪਾ ਹੈ, ਉਹਨੇ ਵੈਪਨ ਪ੍ਰੋਵਾਈਡ ਕਰਾਏ ਸੀਗੇ। ਵੈਪਨ ਜਿਹੜੇ ਸੀਗੇ ਉਹ ਸਤਬੀਰ ਤੇ ਸਤਿੰਦਰ। ਸਤਿੰਦਰ ਜਿਹੜਾ ਹੈ ਉਹ ਹੁਸ਼ਿਆਰਪੁਰ ਦਾ ਹੈ, ਸਤਬੀਰ ਜਿਹੜਾ ਹੈ ਉਹ Jalandhar ਜ਼ਿਲ੍ਹੇ ਦਾ ਹੈ। ਇਹਨਾਂ ਨੇ ਵੈਪਨ ਪ੍ਰੋਵਾਈਡ ਕਰਾਏ ਸੀਗੇ। ਇਹ ਦੋਨੋਂ ਵੀ ਗ੍ਰਿਫਤਾਰ ਹੋ ਚੁੱਕੇ ਹੈ। ਪਲੱਸ ਇੱਕ ਹੋਰ ਵਿਅਕਤੀ ਹੈ ਜਿਹੜਾ ਸ਼ੁਭਮ ਦਾ ਜਾਣਕਾਰ ਹੈ, ਜਿਹਦਾ ਨਾਮ ਜਤਿੰਦਰ ਹੈ, ਕਰਤਾਰਪੁਰ ਦਾ ਰਹਿਣ ਵਾਲਾ। ਦੋ ਪਰਚੇ ਪਹਿਲਾਂ ਵੀ ਹੈ ਇਹਦੇ ਤੇ। ਇਹਨੇ ਐਮੂਨੀਸ਼ਨ ਪ੍ਰੋਵਾਈਡ ਕਰਾਇਆ ਸੀਗਾ। ਜਦ ਇਹਨੂੰ ਰਾਉਂਡ ਅਪ ਕੀਤਾ, ਇਹਦੇ ਤੋਂ ਇੱਕ 32 ਬੋਰ ਦਾ ਪਿਸਟਲ ਵੀ ਬਰਾਮਦ ਹੋਇਆ। ਟੋਟਲ ਜਿਹੜੀ ਰਿਕਵਰੀ ਉਹ ਤਿੰਨ ਵੈਪਨਸ ਦੀ ਹੋ ਗਈ ਤੇ ਪੰਜ ਬੰਦੇ ਗ੍ਰਿਫਤਾਰ ਹੈ। ਦੋ ਜਿਹੜੇ ਬਾਹਰ ਬੈਠੇ ਹੈ ਉਹ ਨੋਮੀਨੇਟਡ ਹੈ। ਤਿੰਨ ਹੋਰ ਵਿਅਕਤੀ ਜਿਨ੍ਹਾਂ ਦਾ ਮਾਈਨਰ ਰੋਲ ਵੀ ਹੈ, ਉਹ ਵੀ ਨੋਮੀਨੇਟ ਕਰ ਲਏ ਗਏ ਹੈ।